ਤੇ ਆਹ ਦੇਖੋ ਤੁਸੀਂ, ਗੱਡੀਆਂ ਤੇ ਗੱਡੀਆਂ ਪੂਰੀਆਂ ਚੰਡੀਗੜ੍ਹ ਤੋਂ ਵੀ ਭਰ ਭਰ ਕੇ, ਤਰ੍ਹਾਂ ਤਰ੍ਹਾਂ ਦੇ ਭਾਂਤ ਭਾਂਤ ਦੇ, ਮਤਲਬ ਐਂ ਲਾ ਲਓ ਪੂਰੇ ਦੁਨੀਆ 'ਚੋਂ ਲੋਕ ਇੱਥੇ ਪਹੁੰਚੇ ਹੋਏ ਨੇ। ਲਓ ਜੀ, 200 ਮੀਟਰ ਆਉਣ ਤੋਂ ਬਾਅਦ, ਲੰਗਰ ਸਾਹਿਬ ਗੁਰਦੁਆਰੇ ਤੋਂ ਬਾਅਦ ਆਪਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਪਹੁੰਚ ਗਏ ਹਾਂ ਜੀ। ਠੀਕ ਆ, ਉੱਪਰ ਲਿਖਿਆ ਵੀ ਹੋਇਆ ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨੰਦੇੜ। ਨੰਦੇੜ ਜਿਹੜਾ ਹੈਗਾ ਉਹ ਸ਼ਹਿਰ ਦਾ ਨਾਮ ਆ। ਤੇ ਇਸ ਜਗ੍ਹਾ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜੋਤੀ ਜੋਤ ਸਮਾਏ ਸੀ, ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ। ਤੇ ਇਹ ਬਾਈ ਸਾਡੇ ਨਾਲ ਦੇ ਬੰਦੇ ਨੇ, ਸਤਵਿੰਦਰ ਕੌਰ ਬਡਰੁੱਖਾਂ ਚੈਨਲ ਵਾਲੇ ਬਾਈ, ਇਹ ਸਾਨੂੰ ਬਹੁਤ ਵਾਰੀ ਮਿਲੇ ਨੇ। ਹਾਂ ਜੀ ਹਾਂ, ਵਧੀਆ ਵਧੀਆ, ਬਸ ਚੱਲੀ ਜਾਂਦਾ।
ड्रीम 11 पे इस हफ्ते जीतो फर्स्ट प्राइज 3 करोड़ और कृति और रणबीर के साथ मैच देखने का मौका पाओ।
ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ। ਠੀਕ ਹੈ ਜੀ, ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਇੱਕ ਨਿਸ਼ਾਨ ਸਾਹਿਬ ਥੱਲੇ ਆ ਜੀ, ਇੱਕ ਨਿਸ਼ਾਨ ਸਾਹਿਬ ਉੱਪਰ ਡਿਉਢੀ ਤੇ ਪੌੜੀਆਂ ਚੜ੍ਹ ਕੇ ਆ। ਤੇ ਕਹਿੰਦੇ ਇੱਥੇ ਇੱਕ ਦਰਖਤ ਵੀ ਲੱਗਿਆ ਹੋਇਆ ਜਿਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨ੍ਹਦੇ ਹੁੰਦੇ ਸੀ। ਤੇ ਉਹ ਜਿਹੜਾ ਦਰਖਤ ਆ, ਜਿਹੜਾ ਨੀਚੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਇਹਦੇ ਥੱਲੜੇ ਪਾਸੇ ਆ ਜੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਬਿਲਡਿੰਗ ਦੀ ਉਸਾਰੀ ਕਰਵਾਈ ਸੀ। 7 ਮੰਜ਼ਿਲਾ ਉਹਨਾਂ ਨੇ ਕਹਿੰਦੇ ਇਹ ਬਿਲਡਿੰਗ ਬਣਵਾਉਣੀ ਸੀ, ਪਰ ਕਿਸੇ ਕਾਰਨਾਂ ਕਰਕੇ ਇਹ ਬਿਲਡਿੰਗ ਉਹਨਾਂ ਨੇ ਬਣਾ ਨਹੀਂ ਸਕੇ ਤੇ 2 ਮੰਜ਼ਿਲ ਉਹਨਾਂ ਨੇ ਫਿਰ ਖੜ੍ਹੀ ਕਰਤੀ ਸੀ। ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਉੱਤੇ ਜੋਤੀ ਜੋਤ ਸਮਾਏ ਸੀ ਤੇ ਆਪਣੇ ਘੋੜੇ ਸਮੇਤ ਗੁਰੂ ਗੋਬਿੰਦ ਸਿੰਘ ਜੀ ਆਪ ਆਪਣੀ ਚਿਖਾ ਤਿਆਰ ਕਰਕੇ ਕਹਿੰਦੇ ਆਪਣੇ ਘੋੜੇ ਸਮੇਤ ਉਹ ਚਿਖਾ ਦੇ ਵਿੱਚ ਪ੍ਰਵੇਸ਼ ਕਰ ਗਏ ਸੀ। ਤੇ ਇੱਧਰ ਆ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਣਵਾਈ ਹੋਈ ਬਾਉਲੀ। ਕਹਿੰਦੇ ਜਦੋਂ ਗਾਗਰ ਸੇਵਾ ਹੁੰਦੀ ਆ ਨਾ, ਤਾਂ ਇੱਕ ਗਾਗਰ ਇਸ ਬਾਉਲੀ 'ਚੋਂ ਭਰੀ ਜਾਂਦੀ ਆ ਤੇ ਇੱਕ ਗਾਗਰ ਜਿਹੜੀ ਹੈ ਗੋਦਾਵਰੀ ਨਦੀ 'ਚੋਂ ਭਰ ਕੇ ਲੈ ਕੇ ਜਾਂਦੇ ਨੇ। ਠੀਕ ਆ, ਤੇ ਉਹ ਤਾਂ ਆਪਾਂ ਨੂੰ ਤੁਹਾਨੂੰ ਗਾਗਰ ਸੇਵਾ ਵਾਲੀ ਉਹਦੇ ਵਿੱਚ ਵੀਡੀਓ ਦੇ ਵਿੱਚ ਵੀ ਸ਼ੇਅਰ ਕੀਤਾ ਸੀ। ਇਹ ਆ ਜੀ ਉਹ ਮਹਾਰਾਜਾ ਰਣਜੀਤ ਸਿੰਘ ਜੀ ਬਣਵਾਈ ਹੋਈ ਬਾਉਲੀ। ਤੇ ਇਧਰਲੇ ਪਾਸੇ ਦੇਗ ਦਾ ਲੰਗਰ ਚੱਲ ਰਿਹਾ, ਮਤਲਬ ਸ਼ਰਦਈ ਦਾ। ਇੱਕ ਸਿੰਪਲ ਦੇਗ ਆ, ਕਾਲੀਆਂ ਮਿਰਚਾਂ ਪਾਈਆਂ ਹੋਈਆਂ ਨੇ, ਤੇ ਇੱਕ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਨੇ ਸੁੱਖਾ ਪਾ ਕੇ ਉਹ ਦੇਗ ਨੂੰ ਬਣਾਇਆ ਹੋਇਆ, ਜਿਹਨੂੰ ਇਹ ਸ਼ਰਦਈ ਕਹਿੰਦੇ ਨੇ। ਨਾਰਮਲ ਹੀ ਆ ਨਾ ਇਹ, ਬਸ ਠੀਕ ਆ। ਤੇ ਇਹ ਭਾਈ ਚਿੱਟੇ ਰੰਗ ਦੀ ਦੇਗ ਆ ਤੇ ਇਹ ਹੈਗੀ ਆ ਜੀ ਨਾਰਮਲ ਸ਼ਰਦਈ, ਮਿੱਠਾ ਮੁੱਠਾ ਪਾਇਆ ਹੋਇਆ। ਤੇ ਇਹਦੇ ਕੋਲ ਹੈਗੀ ਆ ਹਰੇ ਰੰਗ ਦੀ ਆ, ਦੇਖੋ ਰੰਗ ਦਾ ਫਰਕ ਆ ਨਾ, ਇਹ ਚਿੱਟੀ ਆ, ਉਹ ਹਰੀ ਜੀ ਆ, ਇਹ ਸੁੱਖੇ ਵਾਲੀ ਆ ਤੇ ਇਹ ਦੇਗ ਹੈਗੀ ਜੀ ਨਾਰਮਲ। ਤੇ ਹੁਣ ਆਪਾਂ ਪਹਿਲਾਂ ਇਹ ਨਾਰਮਲ ਛਕ ਲਈਏ ਭਾਈ ਇੱਥੋਂ। ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਤੇ ਨੇ। ਸਾਈਡਾਂ ਤੇ ਸਕਰੀਨਾਂ ਲੱਗੀਆਂ ਹੁੰਦੀਆਂ ਨੇ, ਸੰਗਤ ਬਾਹਰ ਬਹਿ ਕੇ ਵੀ ਜੇ ਕੀਰਤਨ ਸੁਣਨਾ ਚਾਹੁੰਦੀ ਆ ਵੀ ਬਾਹਰ ਬਹਿ ਕੇ ਵੀ ਸੰਗਤ ਕੀਰਤਨ ਸੁਣ ਸਕਦੀ ਹੈ, ਜਿਵੇਂ ਆਹ ਸਾਰੀ ਸੰਗਤ ਇੱਥੇ ਬੈਠੀ ਆ। ਠੀਕ ਆ ਜੀ, ਦੋਨੇ ਪਾਸੇ ਸਕਰੀਨਾਂ ਲੱਗੀਆਂ ਹੁੰਦੀਆਂ ਨੇ। ਸਵੇਰੇ 2 ਵਜੇ ਇੱਥੇ ਕੀਰਤਨ ਚੱਲ ਪੈਂਦਾ ਜੀ, ਆਸਾ ਦੀ ਵਾਰ ਦਾ ਕੀਰਤਨ ਹੋਣ ਲੱਗ ਜਾਂਦਾ। ਤੇ 11:30 ਵਜੇ ਕਹਿੰਦੇ ਇੱਥੇ ਦੇਗ ਦਾ, ਆਪਣੇ ਦਾਲ ਦਾ ਪ੍ਰਸ਼ਾਦ ਵੀ ਮਿਲਦਾ।
ਤੇ ਉਹ ਜਿਹੜਾ ਦਾਲ ਦਾ ਪ੍ਰਸ਼ਾਦ ਆ ਜੀ, ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਪਠਾਨਾਂ ਨੇ ਹਮਲਾ ਕੀਤਾ ਸੀ ਨਾ, ਤਾਂ ਜਦੋਂ ਜ਼ਖਮੀ ਹੋ ਗਏ ਸੀ ਗੁਰੂ ਗੋਬਿੰਦ ਸਿੰਘ ਜੀ, ਤਾਂ ਉਹ ਦਾਲ ਦਾ ਪ੍ਰਸ਼ਾਦ ਛਕਦੇ ਹੁੰਦੇ ਸੀ, ਦਾਲ ਛਕਦੇ ਹੁੰਦੇ ਸੀ। ਤਾਂ ਉਹਨਾਂ ਨਾਲ ਕਹਿੰਦੇ ਉਹਦਾ ਜਿਹੜਾ ਜ਼ਖਮ ਸੀ ਉਹ ਛੇਤੀ ਭਰ ਗਿਆ ਸੀ। ਫਿਰ ਉਹ ਰਵਾਇਤ ਚਲਾ ਲਈ ਇਹਨਾਂ ਨੇ, ਫਿਰ ਉਹ ਦਾਲ ਹੁਣ ਵੀ ਵਰਤਾਈ ਜਾਂਦੀ ਹੈ ਇੱਥੇ। ਦੁਪਹਿਰੇ 11:30 ਵਜੇ ਕਹਿੰਦੇ ਉਹ ਲੰਗਰ ਜਿਹੜਾ ਹੈਗਾ ਜੀ ਦਾਲ ਦਾ, ਉਹ ਸ਼ੁਰੂ ਹੋ ਜਾਂਦਾ। ਤੇ ਸਾਹਮਣੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਤੇ ਅਸਥਾਨ ਮਾਈ ਭਾਗੋ ਜੀ ਦਾ ਬਣਿਆ ਹੋਇਆ ਜੀ, ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਨਾਲ ਸੱਜੇ ਪਾਸੇ, ਠੀਕ ਆ। ਤੇ ਜਿਹੜਾ ਤੁਸੀਂ ਆਲੇ ਦੁਆਲੇ ਇੱਧਰਲੇ ਪਾਸੇ ਦੇਖ ਰਹੇ ਹੋ ਜੀ, ਇਹ ਸਾਰਾ ਰਿਹਾਇਸ਼ ਪ੍ਰਬੰਧ ਆ। ਇੱਥੇ ਵੀ ਕਮਰੇ ਮਿਲ ਜਾਂਦੇ ਨੇ, ਏਸੀ ਨਾਨ ਏਸੀ ਵੀ। 700 ਰੁਪਏ ਕਹਿੰਦੇ ਕਿਰਾਇਆ ਹੁੰਦਾ ਇਹਨਾਂ ਦਾ, ਠੀਕ ਆ। ਤੇ ਇਹਦੇ ਪਿਛਲੇ ਪਾਸੇ ਵੀ ਰਿਹਾਇਸ਼ ਦਾ ਪ੍ਰਬੰਧ ਬਣਿਆ ਹੋਇਆ। ਬਾਕੀ ਜ਼ਿਆਦਾਤਰ ਸਾਰੀ ਸੰਗਤ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੀ ਹੈ, ਬਾਬਾ ਨਿਧਾਨ ਸਿੰਘ ਜੀ ਦੀ ਯਾਦ ਦੇ ਵਿੱਚ ਜਿਹੜਾ ਬਣਿਆ ਹੋਇਆ, ਠੀਕ ਆ। ਤੇ ਇਹ ਆ ਜੀ ਇੱਥੋਂ ਦਾ ਦੁਸ਼ਹਿਰੇ ਤੋਂ ਇੱਕ ਦਿਨ ਪਹਿਲਾਂ ਦਾ ਮਾਹੌਲ। ਹੁਣ ਤੁਹਾਨੂੰ ਆਪਾਂ ਜਾ ਕੇ ਬਾਜ਼ਾਰ ਦੇ ਵਿੱਚ ਦਰਸ਼ਨ ਮੇਲਾ ਕਰਵਾਉਣੇ ਆ ਜੀ। ਤੇ ਹੁਣ ਆਪਾਂ ਚੱਲਦੇ ਆਂ ਜੀ ਬਾਹਰ ਨੂੰ, ਤੇ ਬਾਹਰ ਜਾ ਕੇ ਤੁਹਾਨੂੰ ਆਪਾਂ ਦਰਸ਼ਨ ਮੇਲਾ ਕਰਵਾਉਣੇ ਆ, ਜੋ ਇੱਥੇ ਸੰਗਤ ਪਹੁੰਚੀ ਹੋਈ ਆ ਜਾਂ ਇੱਥੋਂ ਦਾ ਜੋ ਵੀ ਮਾਹੌਲ ਆ ਜੀ, ਠੀਕ ਆ। ਤੇ ਇੱਧਰਲੇ ਪਾਸੇ ਪਾਣੀ ਦੀ ਛਬੀਲ ਲੱਗੀ ਹੁੰਦੀ ਆ, ਵੀ 24 ਘੰਟੇ ਚੱਲਦੀ ਆ, ਤੇ ਲੰਗਰ ਵੀ ਭਾਈ ਇੱਥੇ 24 ਘੰਟੇ ਚੱਲਦਾ ਜੀ। ਦੁਸ਼ਹਿਰੇ ਵਾਲੇ ਦਿਨਾਂ ਦੇ ਵਿੱਚ ਰਹਿਣ ਕਰਨ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਸੰਗਤ ਜ਼ਿਆਦਾ ਪਹੁੰਚ ਜਾਂਦੀ ਆ। ਬਾਕੀ ਦਿਨਾਂ ਦੇ ਵਿੱਚ ਜਦੋਂ ਮਰਜ਼ੀ ਆਓ ਤੁਸੀਂ, ਤੁਹਾਨੂੰ ਆਰਾਮ ਨਾਲ ਇੱਥੇ ਕਮਰਾ ਵਗੈਰਾ ਰਹਿਣ ਨੂੰ ਮਿਲ ਜਾਂਦਾ, ਠੀਕ ਆ ਜੀ। ਘੋੜੇ ਇੱਥੇ ਬਹੁਤ ਪਹੁੰਚੇ ਹੋਏ ਨੇ, ਥਾਂ ਥਾਂ ਤੋਂ ਲੈ ਕੇ ਆਏ ਹੋਏ ਨੇ ਬਾਈ। ਤੁਹਾਨੂੰ ਆਹ ਘੋੜਾ ਵੀ ਦਿਖਾ ਦਈਏ ਇੱਕ ਨੇੜੇ ਕਰਕੇ,
ਕੋਈ ਨਹੀਂ ਕਹਿੰਦਾ ਲੱਗ ਗਿਆ ਤੇ ਇਹਨੇ ਵੱਢਣਾ ਕੀ ਇਹਨੇ।
ਠੀਕ ਆ। ਤੇ ਇੱਕ ਭਾਈ ਇੱਧਰਲੇ ਪਾਸੇ ਖੜਾ ਘੋੜਾ,
ਬਿਠਾਵਾਂ ਤੈਨੂੰ ਘੋੜੇ ਤੇ, ਤੂੰ ਡਰੀ ਜਾਣਾ। ਦੇਖੀ ਵੀਰੇ, ਦੇਖੀ ਵੀਰੇ, ਛੋਟੇ ਭਾਈ।
ਪੂਰਾ ਸਜਾਇਆ ਹੋਇਆ ਮਾਲਾ ਮੂਲਾ ਪਾ ਕੇ। ਬਸ ਮਗਰਲੇ ਪਾਸੇ ਨਹੀਂ ਆਪਾਂ ਨੂੰ ਜਾਂਦੇ ਕਿਤੇ ਦਲੱਤਾ ਮਾਰੇ ਭਾਈ, ਠੀਕ ਆ। ਬਹੁਤ ਘੋੜੇ ਘੂੜੇ ਪਹੁੰਚੇ ਹੋਏ ਨੇ, ਹਾਥੀ ਹੁੱਥੀ ਪਹੁੰਚੇ ਹੋਏ ਨੇ ਥਾਂ ਥਾਂ ਦੇ ਉੱਤੇ। ਤੇ ਆਹ ਦੇਖੋ ਜੀ, ਇੱਧਰ ਵੀ ਸਿੰਘ ਭਾਈ ਘੋੜਿਆਂ ਦੇ ਉੱਤੇ ਬੈਠੇ ਨੇ, ਪੂਰਾ ਜਾਹੋ ਜਲਾਲ ਇੱਥੇ, ਪੂਰੀ ਗੱਲਬਾਤ ਆ ਭਾਈ। ਲੋ ਜੀ, ਹੁਣ ਆਪਾਂ ਆ ਗਏ ਆ ਜੀ ਬਾਜ਼ਾਰ 'ਚ ਵਾਪਸ, ਤੇ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਭਾਈ ਇੱਥੋਂ ਦਾ ਰੌਣਕ ਮੇਲਾ, ਠੀਕ ਆ। ਤੇ ਸੰਗਤ ਸਵੇਰੇ ਸ਼ਾਮ ਨੂੰ ਜ਼ਿਆਦਾ ਹੋ ਜਾਂਦੀ ਆ, ਦੁਪਹਿਰੇ ਥੋੜ੍ਹੀ ਜਿਹੀ ਠੀਕ ਹੁੰਦੀ ਆ, ਹਜੇ ਵੀ ਸੰਗਤ ਘੱਟ ਆ ਦਰਬਾਰ, ਪਰ ਨਾਰਮਲ ਦਿਨਾਂ ਦੇ ਨਾਲੋਂ ਅੱਜ ਇਕੱਠ ਜ਼ਿਆਦਾ ਆ ਭਾਈ। ਆਲੇ ਦੁਆਲੇ ਦੁਕਾਨਾਂ ਦੇ ਉੱਤੇ ਸਮਾਨ ਸਮੂਨ ਲੈਣ ਵਾਲੀਆਂ ਦੁਕਾਨਾਂ, ਸਾਡੇ ਨਾਲ ਵੀ ਜਿਹੜੀ ਸੰਗਤ ਆਈ ਸੀ ਉਹਨਾਂ ਕੋਲ ਇੱਕ ਇੱਕ ਬੈਗ ਲੈ ਕੇ ਆਈ ਸੀ, ਤੇ ਦੋ ਦੋ ਬੈਗ ਕਿੱਥੋਂ ਵਾਪਸ ਲੈ ਕੇ ਚੱਲੇ ਨੇ। ਬੱਸ ਦੇ ਤਾਹਾਂ ਧਰ ਰਹੇ ਨੇ ਬੈਗ, ਮਸਾਲੇ, ਤੇਲ, ਬਦਾਮ, ਕਾਜੂ, ਦਾਖਾਂ, ਹੋਰ ਜਿਹੜੀਆਂ ਚੀਜ਼ਾਂ ਨੇ ਮਤਲਬ ਹਨਾ, ਪਤੀਲੇ ਪਤੂਲੇ, ਭਾਂਡੇ ਭੁੰਡੇ ਆਪਣੇ ਪਿੰਡਾਂ ਵਾਲੇ ਲੈ ਕੇ ਜਾਂਦੇ ਨੇ ਜੋ ਵੀ, ਤਾਂ ਉਹ ਇੱਥੋਂ ਲੈ ਕੇ ਆਏ ਨੇ, ਠੀਕ ਆ। ਹਾਂ, ਜਿਹੜਾ ਸਮਾਨ ਮਤਲਬ ਉਹਨਾਂ ਨੂੰ ਲੱਗਦਾ ਵੀ ਇੱਥੇ ਸਸਤਾ ਮਿਲਦਾ ਹਨਾ, ਤਾਂ ਉਹ ਮਤਲਬ 6-6 ਮਹੀਨਿਆਂ ਦਾ ਰਾਸ਼ਨ ਕੇਰਾ ਉਹਨਾਂ ਨੇ ਲੈ ਲਿਆ, ਚਾਹ ਪੱਤੀਆਂ, ਹੋਰ ਲੱਲੇ ਭੱਬੇ ਜੋ ਵੀ ਸਮਾਨ ਆ, ਠੀਕ ਆ। ਇੱਧਰ ਇਹ ਵੀ ਹੁਣ ਸਾਡੇ ਵਾਲਾ ਛੱਲੇ ਸ਼ਾਂਪਾਂ ਦੇਖਣ ਲੱਗ ਗਿਆ। ਤੇ ਬਾਕੀ ਇੱਧਰ ਦੇਖੋ ਭਾਈ, ਘੋੜਿਆਂ ਦੇ ਉੱਤੇ ਪੂਰਾ ਗਾਹ ਪਿਆ ਹੋਇਆ, ਹਾਥੀ ਹੁੱਥੀ ਵੀ ਇੱਥੇ ਫੁੱਲ ਆਏ ਹੋਏ ਨੇ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਅੱਗੇ। ਭਾਈ ਬਾਈ ਕੋਲ ਪਿਆ ਸਾਰਾ ਸਮਾਨ, ਠੀਕ ਆ। ਬਦਾਮ ਨੂੰ ਕਹਿੰਦਾ ਇਹ 600 ਰੁਪਏ ਕਿਲੋ, ਦਾਖਾਂ 200 ਰੁਪਏ ਕਿਲੋ, ਕਾਜੂ 700 ਰੁਪਏ ਕਿਲੋ।
ਤੇ ਹੋਰ ਕੀ ਪੁੱਛਿਆ ਸੀ ਬਾਈ ਤੋਂ?
800 ਰੁਪਏ ਕਿਲੋ।
ਖਸਖਸ 800 ਰੁਪਏ ਕਿਲੋ ਤੇ ਗੂੰਦ ਹੈਗੀ ਆ 300 ਰੁਪਏ ਨੂੰ। ਠੀਕ ਆ, ਆਪਣੇ ਪੰਜਾਬ ਨਾਲੋਂ ਜੇ ਮਾੜਾ ਮੋਟਾ ਤੁਹਾਨੂੰ ਰੇਟ ਦਾ ਫਰਕ ਲੱਗਦਾ ਤਾਂ ਚੀਜ਼ ਦਾ ਵੀ ਫਰਕ ਹੋ ਸਕਦਾ, ਕਿਉਂਕਿ ਜਿੱਥੇ ਜ਼ਿਆਦਾ ਚੀਜ਼ ਵਿਕਦੀ ਆ ਤਾਂ ਉੱਥੇ ਫਿਰ ਡੁਪਲੀਕੇਸੀ ਵੀ ਹੋ ਜਾਂਦੀ ਆ ਭਾਈ। ਜਾਲੀ ਜੁਲੀ ਮਿਲਣ ਦਾ ਵੀ ਬਹੁਤ ਸਮਾਨ ਰਹਿੰਦਾ, ਪਰ ਆਪਣੇ ਪਿੰਡਾਂ ਪੁੰਡਾਂ ਵਾਲੇ ਕੇਰਾਂ ਤਾਂ ਲੈ ਕੇ ਹੀ ਜਾਂਦੇ ਨੇ ਸਾਰਾ ਕੁਛ। ਤੇ ਇੱਧਰ ਭਾਈ ਭਾਂਡੇ ਵਾਲੀਆਂ ਦੁਕਾਨਾਂ ਨੇ, ਆਪਣੇ ਪਿੰਡਾਂ ਵਾਲੀਆਂ ਬੀਬੀਆਂ ਮਾਈਆਂ ਭਾਂਡੇ ਜ਼ਰੂਰ ਲੈ ਕੇ ਜਾਂਦੀਆਂ ਨੇ ਕਿ ਹਜੂਰ ਸਾਹਿਬ ਦੀ ਨਿਸ਼ਾਨੀ ਰਹਿ ਜਾਂਦੀ ਆ। ਠੀਕ ਆ, ਐ ਫੁੱਲਾਂ ਫਾਲਾਂ ਜਿਹੇ ਵਾਲੇ ਕੱਪ, ਠੀਕ ਆ, ਹੋਰ ਸਾਰਾ ਸਮਾਨ ਇੱਥੋਂ ਲੈ ਲੂ ਕੇ ਜਾਂਦੀਆਂ ਨੇ ਭਾਈ ਬੀਬੀਆਂ। ਇੱਧਰਲੇ ਪਾਸੇ ਭਾਈ ਲੰਗਰ ਲੱਗਿਆ ਹੋਇਆ, ਠੀਕ ਆ, ਥਾਂ ਥਾਂ ਦੇ ਉੱਤੇ ਲੰਗਰ ਲੱਗੇ ਹੋਏ ਨੇ, ਮੈਗੀਆਂ ਦੇ, ਗੋਲ ਗੱਪਿਆਂ ਦੇ, ਖਿਚੜੀਆਂ ਦੇ, ਡੋਸਿਆਂ ਦੇ, ਭਾਂਤ ਭਾਂਤ ਦੇ ਲੰਗਰ ਲੱਗੇ ਹੋਏ ਨੇ। ਆਹ ਡਿਸਪੈਂਸਰੀ ਆ ਭਾਈ, ਕੋਈ ਬਿਮਾਰ ਠਮਾਰ ਹੋ ਜਾਂਦਾ ਬੈੱਡ ਬੁੱਡ ਲਾਏ ਹੋਏ ਨੇ, ਬੋਤਲਾਂ ਬੂਤਲਾਂ ਵੀ ਲਾ ਦਿੰਦੇ ਨੇ, ਦਵਾਈਆਂ ਦਵੂਈਆਂ ਸਾਰਾ ਕੁਝ ਕਹਿੰਦੇ ਫ੍ਰੀ ਮਿਲਦਾ। ਠੀਕ ਆ ਜੀ। ਤੇ ਨਾਲ ਇੱਧਰ ਛਬੀਲ ਲੱਗੀ ਹੋਈ ਆ। ਛਬੀਲ ਜਿਹੜੀ ਹੈਗੀ ਆ ਇਹ 24 ਘੰਟੇ ਹੀ ਚੱਲਦੀ ਆ, ਰਾਤ ਨੂੰ 12 ਵਜੇ ਆਓ, 1 ਵਜੇ ਆਓ, ਜਦੋਂ ਮਰਜ਼ੀ ਤੁਸੀਂ ਆਓ। ਠੀਕ ਆ। ਤੇ ਇਸ ਦੇ ਪਿਛਲੇ ਪਾਸੇ ਗੁਰੂ ਨਾਨਕ ਨਿਵਾਸ ਆ ਰਹਿਣ ਵਾਸਤੇ। ਤੇ ਇਹ ਸੱਜੇ ਪਾਸੇ ਤੇ ਖੱਬੇ ਪਾਸੇ ਜਿੰਨੀਆਂ ਵੀ ਤੁਸੀਂ ਕੰਧਾਂ ਦੇਖ ਰਹੇ ਹੋ ਨਾ, ਇਹ ਸਾਰੀਆਂ ਰਿਹਾਇਸ਼ੀ ਪ੍ਰਬੰਧ ਆ ਜੀ। ਠੀਕ ਆ, ਆਲੇ ਦੁਆਲੇ ਦੁਕਾਨਾਂ ਵੀ ਨੇ ਇੱਥੇ। ਇਹ ਖੁੱਲ੍ਹਾ ਹੀ ਰਹਿੰਦਾ ਬਾਜ਼ਾਰ ਤਾਂ 10 10 11 11 ਵਜੇ ਤੱਕ। ਹੁਣ ਦੁਸ਼ਹਿਰੇ ਕਰਕੇ ਥੋੜ੍ਹਾ ਜਿਹਾ ਇਕੱਠ ਜ਼ਿਆਦੇ ਆ। ਬਸ ਰਿਹਾਇਸ਼ ਦਾ ਇਹ ਚੱਕਰ ਪੈ ਜਾਂਦਾ ਕਿ ਤੁਸੀਂ ਬਾਕੀ ਦਿਨਾਂ ਦੇ ਵਿੱਚ ਆਓਗੇ ਤਾਂ ਤੁਹਾਨੂੰ ਕਮਰਾ ਆਰਾਮ ਨਾਲ ਮਿਲ ਜਾਂਦਾ, ਬਸ ਦੁਸ਼ਹਿਰੇ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਐਡਜਸਟ ਕਰਨਾ ਪੈਂਦਾ ਭਾਈ, ਕਿਉਂਕਿ ਲੱਖਾਂ ਦੀ ਗਿਣਤੀ ਸੰਗਤ ਆਉਂਦੀ ਆ, ਫਿਰ ਲੱਖਾਂ ਨੂੰ ਕਮਰੇ ਨੂੰ ਦੇਣਾ ਬਹੁਤ ਮੁਸ਼ਕਿਲ ਹੋ ਜਾਂਦੀ ਆ। 100 ਦੇ ਨੇੜੇ ਤੇੜੇ ਤਾਂ ਕਹਿੰਦੇ ਬੱਸ ਪਹੁੰਚੀ ਹੋਈ ਆ ਇੱਥੇ ਪੂਰੇ ਇੰਡੀਆ ਦੇ ਵਿੱਚੋਂ, ਜਿਹੜੀਆਂ ਸੰਗਤਾਂ ਲੈ ਕੇ ਆਏ ਨੇ ਭਾਈ। ਠੀਕ ਆ। ਤੇ ਰਾਤ ਨੂੰ ਆ ਉੱਪਰ ਲੜੀਆਂ ਚੱਲਦੀਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ, ਉਹਦਾ ਵੀ ਸ਼ਾਟ ਤੁਹਾਨੂੰ ਦਿਖਾਵਾਂਗੇ ਆਪਾਂ ਚੱਕ ਕੇ। ਠੀਕ ਆ। ਤੇ ਸਾਹਮਣੇ ਗੁਰਦੁਆਰਾ ਲੰਗਰ ਸਾਹਿਬ ਆ ਗਿਆ, ਇੱਧਰ ਆ ਗਿਆ ਜੀ ਲੰਗਰ ਸਾਹਿਬ ਗੁਰਦੁਆਰਾ। ਤੇ ਲੰਗਰ ਸਾਹਿਬ ਇੱਧਰ ਵੀ ਲੰਗਰ 24 ਘੰਟੇ ਚੱਲਦਾ ਰਹਿੰਦਾ। ਜੇ ਤੁਸੀਂ ਟ੍ਰੇਨਾਂ ਟਰੂਨਾਂ 'ਤੇ ਜਾਂਦੇ ਹੋ, ਗੱਡੀਆਂ 'ਤੇ ਜਾਂਦੇ ਹੋ, ਤਾਂ ਤੁਹਾਨੂੰ ਇੱਥੇ ਪੈਕ ਕਰਕੇ ਵੀ ਦੇ ਦਿੰਦੇ ਨੇ ਲੰਗਰ ਜਵਾਕਾਂ ਵਾਸਤੇ। ਜਿਹੜੇ ਛੋਟੇ ਜਵਾਕ ਆਉਂਦੇ ਨੇ ਉਹਨਾਂ ਵਾਸਤੇ ਦੁੱਧ ਦੱਧ ਭਾਈ ਲੰਗਰ ਦੇ ਵਿੱਚੋਂ ਮਿਲ ਜਾਂਦਾ। ਜੇ ਮਰਜ਼ੀ ਤੁਸੀਂ ਇਕੱਲੀ ਇਕੱਲੀ ਚੀਜ਼ ਇੱਥੋਂ ਲੈ ਸਕਦੇ ਹੋ। ਪਿਛਲੇ ਪਾਸੇ ਇੱਧਰ ਗੋਦਾਵਰੀ ਦਾ ਕੰਢਾ ਦਿਖਾ ਕੇ ਲਿਆਉਣੇ ਆ ਸ਼ਾਮ ਦਾ ਮਾਹੌਲ। ਠੀਕ ਆ। ਤੇ ਇੱਥੇ ਇੱਕ ਬਿੱਲਾ ਦੁੱਧ ਵਾਲਾ ਭਾਈ, ਉਹ ਵੀ ਬਹੁਤ ਮਸ਼ਹੂਰ ਆ। ਠੀਕ ਆ। ਉਹ ਸਾਹਮਣੇ ਦੁਕਾਨ ਆ, ਜ਼ਿਆਦਾਤਰ ਸੰਗਤ ਲੋਕ ਭਾਈ ਉੱਥੇ ਦੁੱਧ ਛਕਦੀ ਆ। ਠੀਕ ਆ। ਤੇ ਇਧਰਲੇ ਪਾਸੇ ਭਾਈ ਆ ਗਿਆ ਗੋਦਾਵਰੀ ਨਦੀ ਦਾ ਕੰਢਾ, ਜਿੱਧਰੋਂ ਗਾਗਰ ਭਰਦੇ ਨੇ, ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਦਿਖਾਇਆ। ਠੀਕ ਆ। ਤੇ ਹੁਣ ਤੁਹਾਨੂੰ ਆਪਾਂ ਇੱਧਰ ਜਾ ਕੇ ਵੀ ਭਾਈ ਦਿਖਾਉਣੇ ਆ, ਘੋੜੇ ਘੂੜੇ ਹਾਥੀ ਹੁੱਥੀ ਖੜੇ ਨੇ। ਤੇ ਇਹ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆ। ਪਹਿਲਾਂ ਆਪਾਂ ਸਾਹਮਣੇ ਜਾਈਏ ਕਿਰਾਂ। ਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਗੋਦਾਵਰੀ ਨਦੀ ਦੇ ਕੰਢੇ ਤੇ। ਪਿੱਛੇ ਜਿਹੜੀ ਆਪਾਂ ਵੀਡੀਓ ਬਣਾਈ ਸੀ ਨਾ, ਉਹਦੇ ਵਿੱਚ ਗੋਦਾਵਰੀ ਨਦੀ ਦਾ ਪਾਣੀ ਚੜ੍ਹਿਆ ਹੋਇਆ ਸੀ। ਤੇ ਪਹਿਲੇ ਜਿਹੜੇ ਆਪਾਂ ਗਾਗਰ ਸੇਵਾ ਆਪਾਂ ਪਹਿਲੇ ਦਿਨ ਗਏ ਆ, ਵੀਡੀਓ ਬਣਾਈ ਆ, ਉੱਤੇ ਗਾਗਰ ਵੀ ਇੱਥੋਂ ਭਰੀ ਸੀ। ਤੇ ਅੱਜ ਨਦੀ ਉਤਰੀ ਹੋਈ ਆ ਕੱਲ੍ਹ ਦੀ। ਤੇ ਅੱਜ ਸਵੇਰੇ ਜਿਹੜੀ ਆਪਾਂ ਅਸੀਂ ਗਾਗਰ ਸੇਵਾ ਦੇ ਵਿੱਚ ਗਏ ਸੀ ਨਾ, ਉੱਥੋਂ ਗਾਗਰ ਜਿਹੜੀ ਭਰੀ ਸੀ, ਉਹ ਪਰਲੇ ਪਾਸੇ ਗਾਗਰ ਕੁੰਡ ਬਣਿਆ ਹੋਇਆ ਭਾਈ, ਉੱਥੋਂ ਭਰੀ ਸੀ। ਠੀਕ ਆ। ਤੇ ਇੱਧਰ ਆ ਮਾਹੌਲ, ਗੋਦਾਵਰੀ ਨਦੀ ਦੇ ਕੰਢੇ ਦਾ। ਸੰਗਤਾਂ ਇੱਥੇ ਇਸ਼ਨਾਨ ਕਰੀ ਜਾਂਦੀਆਂ ਨੇ। ਇੱਥੇ ਤੱਕ ਪਾਣੀ ਸੀ ਭਾਈ ਕੱਲ੍ਹ ਜਦੋਂ ਅਰਦਾਸ ਕੀਤੀ ਆ, ਹੁਣ ਦੇਖੋ ਪਾਣੀ ਕਿੰਨਾ ਥੱਲੇ ਉਤਰ ਗਿਆ। ਉਹ ਪਿੱਛੇ ਜਿਹੜੇ ਚਬੂਤਰੇ ਜਿਹੇ ਬਣੇ ਹੋਏ ਨੇ ਹਨਾ, ਉਹ ਵੀ ਕਿੰਨੇ ਦਿਖਣ ਲੱਗ ਗਏ ਆਪਾਂ ਨੂੰ। ਤੇ ਇੱਧਰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੀ ਜਿਹੜੀ ਨਿਸ਼ਾਨੀ ਹੈ, ਜਿੱਥੇ ਖੜ੍ਹ ਕੇ ਉਹਨਾਂ ਨੇ ਆਪਣੇ ਤਪੱਸਿਆ ਕੀਤੀ ਸੀ, ਉਹ ਵੀ ਹੁਣ ਪੂਰੀ ਦਿਖਣ ਲੱਗ ਗਈ। ਤੁਹਾਨੂੰ ਆਪਾਂ ਨੇੜੇ ਜਾ ਕੇ ਦਿਖਾ ਦਿੰਨੇ ਆ। ਠੀਕ ਆ, ਸੰਗਤਾਂ ਦੇਖੋ ਗੋਦਾਵਰੀ ਨਦੀ ਦੇ ਵਿੱਚ ਖੜੀਆਂ ਨੇ। ਅੱਗੇ ਆ ਸਾਰਾ ਡੁੱਬਿਆ ਹੁੰਦਾ ਜਿੱਥੇ ਆਪਾਂ ਹੁਣ ਫਿਰਦੇ ਆ। ਆਹ ਦੇਖੋ, ਉਹ ਦੇਖੋ ਭਾਈ, ਉਧਰਲੇ ਪਾਸੇ ਵੀ ਤੁਸੀਂ ਦੇਖੋ, ਉੱਥੇ ਫਿਰਦੇ ਨੇ ਸਿੰਘ। ਠੀਕ ਆ, ਸੂਰਜ ਛਿਪਿਆ ਹੋਇਆ ਤਾਂ ਕਰਕੇ ਥੋੜ੍ਹਾ ਜਿਹਾ ਹਨੇਰਾ ਆਉਂਦਾ। ਤੇ ਆਹ ਦੇਖੋ, ਪੂਰਾ ਪਾਣੀ ਉਤਰਿਆ ਹੋਇਆ ਵੀ ਇੱਥੇ ਕਿੱਥੇ ਤੱਕ ਪੱਧਰਾ, ਜਿੱਥੇ ਉਹ ਬੋਰਡ ਜਾਂ ਨਿਸ਼ਾਨੀਆਂ ਲੱਗੀਆਂ ਹੋਈਆਂ ਹਨਾ, ਟੰਬੇ ਜੇ ਜਿੱਥੇ, ਹਾਂ, ਜਿੱਥੇ ਭਾਈ ਉਹ ਟੰਬੇ ਲੱਗੇ ਹੋਏ ਨੇ, ਸਾਰਾ ਪੱਧਰਾ ਇੱਥੋਂ, ਤਾਂਹੀਓ ਸੰਗਤ ਉੱਥੇ ਵਿੱਚ ਫਿਰਦੀ ਆ। ਐ ਆ ਮਾਹੌਲ, ਕੋਈ ਬਾਹਲੇ ਡੂੰਘਾ ਵੀ ਨਹੀਂ ਹੈਗਾ, ਫੁੱਟ ਫੁੱਟ ਵੀ ਨਹੀਂ ਹੋਣਾ ਪਾਣੀ ਇੱਥੋਂ। ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਨਿਸ਼ਾਨੀ ਕਹਿੰਦੇ ਡੁੱਬ ਵੀ ਜਾਂਦੀ ਹੁੰਦੀ ਹੈ ਪਾਣੀ 'ਚ, ਅੱਜ ਇਹ ਵੀ ਪੂਰੀ ਪਾਣੀ ਥੱਲੇ ਤੱਕ ਉਤਰਿਆ ਹੋਇਆ ਜਮਾ ਗੋਦਾਵਰੀ ਨਦੀ ਦਾ। ਤੇ ਸੰਗਤਾਂ ਭਾਈ ਇੱਥੇ ਇਸ਼ਨਾਨ ਪਾਣੀ ਕਰੀ ਜਾਂਦੀਆਂ ਨੇ। ਤੇ ਲੈ ਭਾਈ, ਇੱਧਰ ਬੱਕਰੇ ਬੁੱਕਰੇ ਵੀ ਲਿਆਂਦੇ ਹੋਏ ਨੇ ਪੂਰੇ। ਠੀਕ ਆ, ਇਹਨਾਂ ਬੱਕਰਿਆਂ ਦੀ ਬਲੀ ਦਿੱਤੀ ਜਾਣੀ ਆ, ਜਿਹੜੀ ਕਿ ਇੱਥੇ ਪੁਰਾਣੀ ਰਵਾਇਤ ਚੱਲਦੀ ਆ, ਉਹਦੇ ਮੁਤਾਬਕ ਮੈਨੂੰ ਲੱਗਦਾ ਇਹਨਾਂ ਨੂੰ ਝਟਕਾਇਆ ਜਾਊਗਾ ਭਾਈ। ਠੀਕ ਆ, ਤੇ ਇਹ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਬਾਬਾ ਬੰਦਾ ਘਾਟ, ਉਧਰਲੇ ਪਾਸੇ ਆ ਜੀ ਇਹ ਮਾਹੌਲ। ਅੱਗੇ ਜਾ ਕੇ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਲੈ ਭਾਈ, ਤੁਸੀਂ ਇਕੱਠ ਦੇਖ ਲਓ ਇੱਧਰ ਕਿੰਨਾ। ਠੀਕ ਆ, ਇੱਧਰਲੇ ਪਾਸੇ ਵੀ ਲੰਗਰ ਲੱਗਿਆ ਹੋਇਆ, ਮੈਨੂੰ ਲੱਗਦਾ ਗੋਲ ਗੱਪਿਆਂ ਦਾ ਲੰਗਰ ਲੱਗਿਆ ਹੋਇਆ, ਕੱਲ੍ਹ ਵੀ ਗੋਲ ਗੱਪਿਆਂ ਦਾ। ਇੱਧਰ ਸ਼ਸਤਰ ਸਜਾ ਕੇ ਪੂਰਾ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ। ਠੀਕ ਆ, ਇਹ ਜਿਹੜਾ ਗੁਰਦੁਆਰਾ ਲੰਗਰ ਸਾਹਿਬ ਆ, ਉਹਦੇ ਬੈਕ ਸਾਈਡ ਤੇ ਆ ਜੀ ਇਹ ਜਿਹੜਾ ਜ਼ਿਆਦੇ ਭਖਿਆ ਹੋਇਆ ਮਾਹੌਲ ਆ। ਠੀਕ ਆ, ਉਧਰ ਤੁਹਾਨੂੰ ਆਪਾਂ ਖੁੰਡੇ ਕਿਰਪਾਨਾਂ ਦਿਖਾ ਦਈਏ ਕੇਰਾਂ, ਕਸੀ ਜਾਂਦੇ ਨੇ ਪੂਰਾ ਇਹ ਵੀ। ਆਹ ਦੇਖੋ ਭਾਈ, ਸ਼ਸਤਰ ਜਿਹੜੇ ਤਿਆਰ ਹੋ ਰਹੇ ਨੇ। ਠੀਕ ਆ, ਪੂਰੇ ਸ਼ਸਤਰ ਤਿਆਰ ਹੋਈ ਜਾਂਦੇ ਨੇ ਭਾਈ। ਆ ਜਾਓ, ਹੁਣ ਅੱਗੇ ਜਾ ਕੇ ਤੁਹਾਨੂੰ ਆਪਾਂ ਸਰਬ ਲੋਹ ਦੇ ਭਾਂਡੇ ਦਿਖਾਉਣੇ ਆ। ਤੇ ਇੱਥੇ ਭਾਈ ਪਏ ਨੇ ਸਰਬ ਲੋਹ ਦੇ ਭਾਂਡੇ। ਠੀਕ ਆ, ਸਾਰੇ ਇਹ ਫਰਾਈ ਪੈਨ ਵਗੈਰਾ ਪਏ ਨੇ। ਇੱਧਰ ਪਈਆਂ ਨੇ ਖੰਡੇ ਕਿਰਪਾਨਾਂ ਭਾਈ, ਦੇਖ ਲਓ ਨੇੜੇ ਹੋ ਕੇ ਤੁਸੀਂ। ਇੱਧਰ ਪਏ ਨੇ ਤੀਰ, ਇੱਧਰ ਖੰਡੇ ਕਿਰਪਾਨਾਂ ਭਾਈ। ਤੇ ਉਧਰਲੇ ਪਾਸੇ ਵੀ ਖੰਡੇ ਕਿਰਪਾਨਾਂ। ਇਹ ਜਿਹੜੀਆਂ ਖੰਡੇ ਕਿਰਪਾਨਾਂ ਨੇ, ਇਹ ਕੱਲ੍ਹ ਨੂੰ ਇਹਨਾਂ ਨੂੰ ਐ ਨਹੀਂ ਪਤਾ ਖੂਨ ਦੀ ਭੇਟਾ ਹੋਵੇ ਭਾਈ। ਆਹ ਦੇਖੋ, ਇੱਧਰ ਵੀ ਤਲਵਾਰਾਂ ਪਈਆਂ ਨੇ ਭਾਈ, ਛੋਟੇ ਸ਼ਸਤਰ ਵੀ ਪਏ ਨੇ, ਵੱਡੇ ਸ਼ਸਤਰ ਵੀ ਪਏ ਨੇ ਭਾਈ।
RBL Bank Bank Bazaar Save Max Credit Card gives you the biggest benefits, no cost EMIs, and much, much more. So credit to you for being the smartest person in the room. Credit to
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਰੀ ਸਾਧ ਸੰਗਤ ਨੂੰ ਬੇਨਤੀ ਇਹ ਆ ਕਿ ਜੱਦੀ ਪੁਰਸ਼ੀ ਆਪਣਾ ਇਤਿਹਾਸ ਜਿਹੜਾ ਚੱਲਿਆ ਆਉਂਦਾ ਸ਼ੁਰੂ ਤੋਂ ਅਖੀਰ ਤੱਕ, ਗੁਰੂ ਗੋਬਿੰਦ ਸਿੰਘ ਨੇ ਜਿਹੜੀਆਂ ਦਾਤਾਂ ਬਖਸ਼ੀਆਂ, ਪਹਿਲਾ ਨੰਬਰ ਗ੍ਰੰਥ, ਦੂਜਾ ਨੰਬਰ ਪੰਥ, ਇਹ ਤਿਆਰ ਕੀਤੀਆਂ, ਤੇ ਦੂਜਾ ਨੰਬਰ ਸ਼ਸਤਰ ਔਰ ਸ਼ਾਸਤਰ, ਇਹ ਗੁਰੂ ਗੋਬਿੰਦ ਸਿੰਘ ਨੇ ਦਿੱਤੇ ਆ। ਜੇ ਆਪਾਂ ਹੁਣ ਕਿਤੇ ਲੈ ਕੇ ਜਾਂਦੇ ਆ ਤੇ ਗੌਰਮੈਂਟ ਕਹਿੰਦੀ ਨਾ ਤੁਸੀਂ ਵੇਚ ਸਕਦੇ ਹੋ, ਨਾ ਤੁਸੀਂ ਰੱਖ ਸਕਦੇ ਹੋ।
ਬਿਲਕੁਲ ਸਹੀ।
ਇਹ ਦੱਸੋ ਕਿ ਜਦੋਂ ਸਾਡੇ ਸ਼ਸਤਰਾਂ ਦੇ ਉੱਤੇ ਨੋ ਐਂਟਰੀ ਲੱਗੀ, ਅਸੀਂ ਰੱਖ ਹੀ ਨਹੀਂ ਸਕਦੇ, ਫਿਰ ਤੇ ਸਾਡੇ ਹਥਿਆਰ ਖੋਹ ਕੇ ਰੱਖ ਲਏ, ਫਿਰ ਤੇ ਅਸੀਂ ਇਹਨਾਂ ਦੇ ਅਧੀਨ ਹੋ ਗਏ, ਗੁਲਾਮ ਹੋ ਗਏ।
ਸ਼ਸਤਰਨ ਕੇ ਅਧੀਨ ਹੈ ਰਾਜ।
ਸ਼ਸਤਰ ਕੇ ਅਧੀਨ ਹੈ ਰਾਜ। ਇਹ ਕਹਿੰਦੇ ਕਿ ਸ਼ਸਤਰ ਦੇ ਨਾਲ ਸ਼ਾਂਤੀ ਨਹੀਂ ਹੁੰਦੀ, ਸ਼ਸਤਰਾਂ ਦੇ ਨਾਲ ਲੱਖਾਂ ਗੁਣਾ ਸ਼ਾਂਤੀ ਆਟੋਮੈਟਿਕ ਹੁੰਦੀ ਆ। ਜੋ ਸ਼ਸਤਰ ਹੱਥ 'ਚ ਫੜਿਆ ਹੋਵੇ, ਆਟੋਮੈਟਿਕ ਸ਼ਾਂਤੀ ਹੋਊਗੀ।
ਬਿਲਕੁਲ ਜੀ, ਜੋ ਸ਼ਸਤਰਾਂ ਨਾਲ ਕਾਇਮ ਕੀਤੀ ਸ਼ਾਂਤੀ ਹਮੇਸ਼ਾ ਵਾਸਤੇ ਰਹਿੰਦੀ ਆ।
ਹਮੇਸ਼ਾ ਵਾਸਤੇ ਰਹਿੰਦੀ ਆ। ਇਹ ਹੁਣ ਥਾਂ ਥਾਂ ਤੇ ਇਹਨਾਂ ਨੇ ਪੁਲਿਸ ਲਾਈ ਆ, ਤੰਗ ਕਰਦੇ ਆ, ਲੋਕਾਂ ਦੇ ਸ਼ਸਤਰ ਚੱਕ ਕੇ ਲੈ ਜਾਂਦੇ ਆ, ਕੋਈ ਵੀ ਕੇਸ ਪਾ ਦਿੰਦੇ ਆ, ਦਿੰਦੇ ਨਹੀਂ ਗੇ ਦੁਬਾਰਾ।
ਇੱਥੇ ਵੀ ਐ ਹੁੰਦਾ ਇਹ?
ਇੱਥੇ ਵੀ। ਅੱਛਾ। ਇੱਥੇ ਇਹਨਾਂ ਨੇ 32(3) ਧਾਰਾ ਲਾਈ ਆ, ਮੇਰੀ ਗੱਡੀ ਤੋਂ ਸ਼ਸਤਰ ਕੱਢੇ ਆ ਇੱਥੋਂ।
ਠੀਕ ਆ।
ਤੇ ਫਿਰ ਮੈਂ ਉੱਥੇ ਫਤਿਹਗੜ੍ਹ ਕਲੈਕਟਰ ਨੂੰ ਫੋਨ ਲਾਇਆ, ਫਿਰ ਦਿੱਤੇ ਸ਼ਸਤਰ। ਇਹ ਸ਼ਸਤਰ ਨਹੀਂ ਦਿੰਦੇ ਕਿਸੇ ਨੂੰ, ਕੱਢ ਲੈਂਦੇ ਆ।
ਠੀਕ ਆ ਬਾਬਾ ਜੀ, ਜ਼ਰੂਰ ਤੁਹਾਡੀ ਇਹ ਵੀਡੀਓ ਆਪਾਂ ਪਾਵਾਂਗੇ ਲਿਖ ਕੇ ਸਪੈਸ਼ਲ।
ਹਾਂਜੀ, ਹਾਂਜੀ।
ਸ਼ਸਤਰਾਂ ਤੇ ਰੋਕ ਨਹੀਂ ਲੱਗਣੀ ਚਾਹੀਦੀ।
ਸ਼ਸਤਰਾਂ ਦੇ
ਹਥਿਆਰਾਂ ਦੇ ਬਣ ਜਾਂਦੇ ਆ ਤੇ ਉਸ ਟਾਈਮ 200-200 ਰੁਪਏ ਦੇ ਵੀ ਲਾਇਸੈਂਸ ਬਣ ਜਾਂਦੇ, ਆਲ ਇੰਡੀਆ ਹੋ ਜਾਂਦੇ, ਪਰ ਆਪਣੇ ਲੋਕਾਂ ਨੂੰ ਨਹੀਂ ਪਤਾ। ਅੱਜ 3-3 ਲੱਖ ਰੁਪਈਆ ਵੀ ਲਾ ਕੇ ਤੇ ਆਪਾਂ ਨੂੰ ਲਾਇਸੈਂਸ ਨਹੀਂ ਮਿਲਦਾ, ਲਾਇਸੈਂਸ ਮਿਲਦਾ ਤੇ ਆਲ ਇੰਡੀਆ ਨਹੀਂ ਹੁੰਦਾ। ਇਸ ਟਾਈਮ ਜੋ ਟਾਈਮ ਚੱਲਣ ਡਿਆ, ਪੁਲਿਸ ਕਰਨ ਡਈ ਆ, ਇੱਥੇ ਵੀ ਬੈਨ ਲੱਗ ਜਾਣਾ। ਹਾਂਜੀ, ਤੇ ਇੱਥੇ ਬੈਨ, ਇਹ ਆਪਣੀ ਜੱਦੀ ਪੁਸ਼ਤੀ ਆ, ਪਰਮੇਸ਼ਰਾਂ ਨੇ ਜੰਗ ਇਹਦੇ ਕਰਕੇ ਹੀ ਲੜੀ ਆ। ਹਾਂਜੀ।
ਬੰਦੂਕਾਂ ਨਹੀਂ ਸੀ, ਉਦੋਂ ਤੋਪਾਂ ਨਹੀਂ ਸੀ, ਸਾਰਾ ਕੁਝ ਹੀ ਸੀਗਾ। ਹੈਂ, ਮਹਾਰਾਜ ਨੇ ਆਖਿਆ, ਤੀਰੋ ਤੁਫੰਗੋ ਬੜੋ ਰਾਮ ਜਬ ਹਰਿਆਣ ਕਮੰਦ ਕੋਰੜਾ ਪੰਜ ਸ਼ਸਤਰ ਪ੍ਰਵਾਨ, ਸੁਣੋ ਨੰਦ ਲਾਲ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ। ਸਾਨੂੰ ਤੋਪ ਵੀ ਦਿੱਤੀ ਹੋਈ ਹੈ ਗੁਰੂ ਗੋਬਿੰਦ ਸਿੰਘ ਨੇ, ਧਨੁਖ ਬਾਣ ਵੀ ਦਿੱਤਾ ਹੋਇਆ, ਪਿਸਟਲ ਵੀ ਦਿੱਤਾ ਹੋਇਆ ਵਾ। ਫਿਰ ਸਾਡੇ ਜਿਹੜੇ ਇਹੋ ਜਿਹੇ ਲੋਕ ਨੇ, ਇਹਨਾਂ ਕੋਲ ਲਾਇਸੈਂਸ ਵੀ ਬਣਾਉਣ ਦੀ ਲੋੜ ਨਹੀਂ ਹੈਗੀ। ਅਸੀਂ ਫੇਰ ਵੀ ਇਹ ਸਰਕਾਰ ਦਾ ਸਤਿਕਾਰ ਕਰਦੇ, ਫਿਰ ਵੀ ਸਾਨੂੰ ਇਹਨਾਂ ਸ਼ਸਤਰਾਂ ਵਾਸਤੇ ਵੀ ਰੋਕ ਲਾਇਆ ਹੋਇਆ ਵਾ।
ਅੱਛਾ। ਅੱਜ ਹਿੰਦੂ ਧਰਮ, ਮੁਸਲਮਾਨ ਧਰਮ ਕਿਹੜੀ ਗੱਲੋਂ ਨਹੀਂ ਰੱਖ ਸਕਦਾ? ਕਿਸ ਲਈ ਕਿ ਜੋ ਗੁਰੂ ਪਾਤਸ਼ਾਹ ਨੇ ਇਸ ਚੀਜ਼ ਲਈ ਜੋ ਬਲੀਦਾਨ ਦਿੱਤਾ, ਉਹ ਨਹੀਂ ਦੇ ਸਕੇ। ਹਾਂਜੀ, ਤੇ ਇਸ ਕਰਕੇ ਇਹ ਸਾਡਾ ਜੱਦੀ ਪੁਸ਼ਤੀ ਆ। ਅਸੀਂ ਕਮਰ ਕੱਸਾ ਵੀ, ਚੋਰੀ ਸਿੰਘ ਆ, ਕਮਰ ਕੱਸਾ ਵੀ ਰੱਖਦੇ ਆ, ਹਰ ਇੱਕ ਚੀਜ਼ ਆ ਪਰਮੇਸ਼ਰ ਨੇ। ਐਸੇ ਕਰਕੇ ਅਸੀਂ ਪੰਜਾਬ ਵਾਲਿਆਂ ਨੂੰ, ਵੀਰਾਂ ਨੂੰ ਕਹਿੰਦੇ ਆ, ਗੁਰਸਿੱਖ ਸਜੋ, ਨਿਹੱਥੇ ਨਾ ਰਹੋ, ਸ਼ਸਤਰਧਾਰੀ ਰਹੋ। ਜੇ ਆਪਾਂ ਸ਼ਸਤਰਧਾਰੀ ਆ ਤੇ ਆਪਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਆ, ਤੇ ਆਪਾਂ ਕਿਸੇ ਦੀ ਆਬਰੂ ਜਾਂ ਆਪਣੀ ਭੈਣ ਧੀ ਦੀ ਕਿਸੇ ਨੂੰ ਕੋਈ ਕਰਦਾ ਵਾ ਤੇ ਆਪਾਂ ਕਰ ਸਕਦੇ ਆ। ਜੇ ਅਗਲੇ ਕੋਲ ਸ਼ਸਤਰ ਹੈ, ਜੇ ਆਪਣੇ ਕੋਲ ਨਹੀਂ, ਤੇ ਨਿਹੱਥਾ ਸਿੱਖ ਭੇਡ ਵਰਗਾ।
ਠੀਕ, ਬਿਲਕੁਲ ਜੀ।
ਬਸ। ਤੇ ਇਹ ਹਜੇ ਤੱਕ ਜੋ ਵੀ ਆ, ਇਹ ਹਜ਼ੂਰੀ ਸਿੰਘਾਂ ਨੇ ਦੱਖਣ ਦੇ ਵੱਲ ਹਜ਼ੂਰੀ ਸਿੰਘਾਂ ਨੇ ਸੰਭਾਲ ਕੇ ਰੱਖੀ ਆ। ਹੋਰ ਕਿਸੇ ਕੋਈ ਨਹੀਂ ਸੰਭਾਲੀ ਅਜੇ ਤੱਕ। ਜੇ ਆਪਾਂ ਅੱਜ ਸ਼ਸਤਰਹੀਣ ਆ ਤੇ ਆਪਾਂ ਕਹਿ ਦਿੰਦੇ ਆ ਕਿ ਭਈ ਟਰਬਨ ਖੁੱਲ੍ਹ ਗਈ ਸਾਡੀ, ਕੋਈ ਆ ਕੇ ਬੰਨ੍ਹੇ। ਜੇ ਆਪਾਂ ਸਿਰ ਤੇ ਸਜਾਉਣੀ ਜਾਣਦੇ ਆ ਤੇ ਉਸ ਨੂੰ ਸਾਂਭਣਾ ਵੀ ਸਿੱਖੋ। ਜੇ ਸਾਂਭਾਂਗੇ ਉਦੋਂ ਹੀ ਜਦੋਂ ਆਪਾਂ ਸ਼ਸਤਰਧਾਰੀ ਹੋਵਾਂਗੇ, ਉਸ ਤਰ੍ਹਾਂ ਆਪਾਂ ਨਹੀਂ ਇਹਨੂੰ ਸਾਂਭ ਸਕਦੇ। ਬਾਕੀ ਕੋਈ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਸ਼ਸਤਰ ਬਾਝੋਂ ਸੂਰਮਾ ਕਦੇ ਕੰਮ ਨਹੀਂ ਆਉਣਾ। ਇਹ ਪਾਤਸ਼ਾਹ ਦੇ ਸ਼ਸਤਰ ਬਖਸ਼ੇ ਪਏ ਨੇ। ਅਸੀਂ ਪਾਤਸ਼ਾਹ ਦੇ ਪਹਿਰੇਦਾਰ ਹਾਂ ਤੇ ਪਾਤਸ਼ਾਹ ਦੇ ਪਹਿਰੇਦਾਰ ਰਵਾਂਗੇ ਤੇ ਸ਼ਸਤਰਾਂ ਨੂੰ ਚੱਲਦੇ ਰੱਖਣ ਦੀ ਆਗਿਆ ਦਿਓ। ਸਰਕਾਰਾਂ ਨੂੰ ਵੀ ਆਲ ਵਰਲਡ 'ਚ ਇਹ ਸ਼ਸਤਰ ਰੱਖਣ ਦੀ ਗੁਰਸਿੱਖਾਂ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ਸਤਰ ਰੱਖਣ ਦੀ ਆਜ਼ਾਦੀ ਆਹ ਵਾਲੇ ਨਾ ਦਿੱਤੀ, ਹਾਂਜੀ, ਫਿਰ ਅਸੀਂ ਦੂਜੇ ਹਥਿਆਰ ਚੁੱਕਾਂਗੇ।
ਨਹੀਂ, ਬਿਲਕੁਲ ਸਹੀ ਹੈ।
ਫਿਰ ਇਹ ਆਖਣਗੇ ਕਿ ਅੱਤਵਾਦੀ ਬਣਦੇ ਆ, ਖਾੜਕੂ ਬਣਦੇ ਆ, ਫਿਰ ਜੋ ਮਰਜ਼ੀ ਕਹੀ ਜਾਣ, ਮਰਨ ਵਾਸਤੇ ਤੇ ਪੈਦਾ ਹੀ ਹੋਏ ਆ।
ਬਿਲਕੁਲ ਸਹੀ ਹੈ।
ਠੀਕ ਆ?
ਠੀਕ ਆ।
ਜੇ ਇਹਨਾਂ ਦੇ ਇਹ ਲੀਗਲ ਹੈ ਸਾਡਾ ਕੰਮ, ਜੇ ਲੀਗਲ ਕੰਮ ਨਾ ਕਰਨ ਦਿੱਤਾ, ਫਿਰ ਅਨਲੀਗਲ ਅਸੀਂ ਆਪੇ ਹੀ ਕਰਨਾ।
ਬਿਲਕੁਲ ਠੀਕ ਹੈ ਜੀ।
ਇੰਨੀ ਕੁ ਬੇਨਤੀ ਪ੍ਰਵਾਨ ਕਰਿਓ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਸ਼ਸਤਰ ਤਿਆਰ ਹੋ ਰਹੇ ਨੇ, ਕਿਰਪਾਨਾਂ ਨੇ, ਛੋਟੇ ਛੋਟੇ ਖੰਜਰ ਨੇ, ਠੀਕ ਆ, ਵੱਡੇ ਵੱਡੇ ਖੰਡੇ ਨੇ। ਆਹ ਦੇਖੋ ਬਾਬਾ ਜੀ ਕੋਲ, ਹੱਥ 'ਚ ਦਿਖਾਉਣਾ ਮੈਂ ਤੁਹਾਨੂੰ। ਠੀਕ ਆ, ਤੇ ਇੱਧਰ ਵੀ ਭਾਈ ਬਰਛੇ ਪਏ ਨੇ ਪੂਰੇ, ਤੇ ਇੱਧਰ ਵੀ ਘੜੀ ਜਾਂਦੇ ਨੇ ਭਾਈ ਸਮਾਨ ਪੂਰਾ। ਆਹ ਬਾਈ ਫੜੀ ਖੜਾ ਖੰਡਾ, ਹਨਾ? ਹਾਂ ਜੀ, ਹਾਂ ਜੀ, ਹਾਂਜੀ ਬਾਬਾ ਜੀ, ਫਿਰ ਤੁਸੀਂ ਇਹ ਸ਼ਸਤਰ ਇੱਥੇ ਹੀ ਤਿਆਰ ਕਰ ਰਹੇ ਹੋ ਹੁਣ?
ਹੁਣ ਤਾਂ ਇੱਧਰ ਹੀ ਕਰਦੇ ਆ।
ਅੱਛਾ।
ਕਰ ਰਹੇ ਆ।
ਠੀਕ ਆ।
ਬਾਕੀ ਇਹ ਹੁੰਦੇ ਨੇ ਸਾਡੇ ਰਾਜਸਥਾਨ ਤਿਆਰ।
ਰਾਜਸਥਾਨ ਦੇ ਵਿੱਚ ਤਿਆਰ ਹੁੰਦੇ ਨੇ?
ਹਾਂਜੀ।
ਪੂਰਾ ਤਿੱਖਾ ਇਹ?
ਪੂਰਾ ਤਿੱਖਾ, ਦੇਖ ਲਓ।
ਹਾਂ।
ਸ਼ਸਤਰ ਪੂਰਾ ਇੱਕ ਨੰਬਰ ਦਾ ਹੈ।
ਨਹੀਂ, ਠੀਕ ਆ, ਠੀਕ ਆ। ਤੁਸੀਂ ਫਿਰ ਰਾਜਸਥਾਨ ਤੋਂ ਆਏ ਹੋ ਸਪੈਸ਼ਲ?
ਹਾਂਜੀ, ਸਪੈਸ਼ਲ ਰਾਜਸਥਾਨ।
ਤੇ ਆਏ ਸਾਲ ਆਉਂਦੇ ਹੋ ਫਿਰ?
ਹਾਂਜੀ।
ਠੀਕ ਆ, ਤੇ ਆਹ ਸਾਰੇ ਸ਼ਸਤਰ ਫਿਰ ਨਾਲ ਲੈ ਕੇ ਆਉਣੇ ਹੋ, ਹੈਂ?
ਹਾਂਜੀ, ਹਾਂਜੀ, ਪੂਰਾ। ਆਹ ਸਾਰੀ।
ਠੀਕ ਆ, ਠੀਕ ਆ, ਠੀਕ ਆ। ਲੈ ਭਾਈ, ਐਂ ਤਿਆਰ ਕਰਦੇ ਨੇ, ਲੋੜ ਪੈਂਦੀ ਆ ਜਿੰਨੀ ਕੁ।
ਹਾਂਜੀ, ਹਾਂਜੀ।
ਕੀ ਰੇਟ ਆ ਬਾਬਾ ਜੀ ਇਹਦਾ, ਜਿਹੜਾ ਤੁਸੀਂ ਲਿਆ ਹੋਇਆ ਹੱਥ 'ਚ ਬਰਛਾ ਹੁਣ?
ਇਹਦਾ 800 ਰੁਪਏ।
800 ਰੁਪਏ ਦਾ?
ਹਾਂਜੀ।
ਤੇ ਇਹ ਲੱਕੜ ਕਾਹਦੀ ਲੱਗੀ ਹੁੰਦੀ ਆ ਇਹਨੂੰ?
ਆਹ ਲੱਕੜ ਹੈ ਕੁਦਰਤੀ।
ਅੱਛਾ।
ਇਹ ਡਾਂਗ ਹੈ।
ਡਾਂਗ ਹੀ ਆ।
ਇਹਨੂੰ ਸੋਟੀ ਬੋਲਦੇ ਆ, ਡਾਂਗ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ, ਪਹਾੜੀ ਇਲਾਕੇ 'ਚ ਉਗਦੀ ਹੈ।
ਅੱਛਾ, ਪਹਾੜੀ ਇਲਾਕੇ ਵਾਲੀ ਆ ਇਹ।
ਹਾਂਜੀ।
800 ਰੁਪਏ ਦਾ ਰੇਟ ਆ ਇਹਦਾ।
ਹਾਂਜੀ।
ਚੱਲ ਵਧੀਆ। ਕਦੋਂ ਦੀ ਵਾਪਸੀ ਹੈ ਫਿਰ ਤੁਹਾਡੀ?
ਸਾਡੀ ਹੈ 9 ਤਾਰੀਖ ਦੀ।
9 ਤਰੀਕ ਦੀ?
ਹਾਂਜੀ।
ਠੀਕ ਆ, ਓਨਾ ਚਿਰ ਫਿਰ ਇੱਥੇ ਹੀ ਹੋ ਤੁਸੀਂ?
ਹਾਂਜੀ, 9-10 ਨੂੰ ਚੱਲ ਜਾਣਾ ਅਸੀਂ।
ਵਧੀਆ, ਵਧੀਆ, ਠੀਕ ਆ, ਠੀਕ ਆ ਜੀ।
ਲੈ ਭਾਈ, ਸ਼ਸਤਰ ਤਿਆਰ ਹੁੰਦੇ ਨੇ ਇੱਥੇ। ਤੇ ਇੱਧਰ ਵੀ ਭਾਈ ਪੂਰਾ ਆਹ ਦੇ ਛੋਟੇ ਛੋਟੇ ਖੰਜਰ। ਆਹ ਦੇਖੋ, ਆਹ ਯਾਰ ਖੋਲ੍ਹ ਕੇ ਦਿਖਾਈਂ ਮਾੜਾ ਜਿਹਾ।
ਆਹ ਬਈ, ਆਹ ਵੇਖੋ।
Paytm पर।
ਅੱਛਾ, ਇਹ ਕਿਹੜੀ ਚੀਜ਼ ਆ? ਆਹ ਕੀ ਚੀਜ਼?
ਆਹ ਬਾਰਾਸਿੰਗਾ ਹੈਗਾ।
ਬਾਰਾਸਿੰਗਾ?
20 रुपए
ਅੱਛਾ, ਕੀ ਰੇਟ ਆ ਇਹਦਾ?
ਆਹ ਬਾਬਾ, ਇਹਦਾ 1500 ਰੁਪਏ ਰੇਟ ਹੈ।
1500 ਰੁਪਏ ਦਾ। ਠੀਕ ਆ ਭਾਈ, ਆਹ ਦਿਖਾਇਓ ਮਾੜਾ ਜਿਹਾ। ਤੇ ਆਹ ਭਾਈ ਇੱਥੇ ਬਾਬਾ ਜੀ ਨੇ ਕਿਹਾ ਬਾਰਾਸਿੰਗਾ ਦੀ ਲੱਗੀ ਹੋਈ ਆ ਤੇ ਇਹਦਾ ਰੇਟ ਹੈਗਾ 1500 ਰੁਪਏ। ਤੇ ਪੂਰਾ ਤਿੱਖਾ ਭਾਈ ਇਹ ਤੇ ਭਾਰੀ ਵੀ ਬਹੁਤ ਆ। ਇਹ ਸ਼ਸਤਰ ਭਾਈ ਹੋਣੇ ਜ਼ਰੂਰੀ ਨੇ। ਇੱਧਰ ਦੱਖਣ ਵਾਲੇ ਪਾਸੇ ਤਾਂ ਬਹੁਤ ਸਿੰਘਾਂ ਨੇ ਪਾਏ ਹੋਏ ਨੇ। ਲਓ ਜੀ, ਠੀਕ ਆ, ਐ ਭਾਈ ਤਿਆਰ ਕਰੀ ਜਾਂਦੇ। ਹੋਰ ਬਾਬਾ ਜੀ ਠੀਕ ਹੋ?
ਕਿਹੜਾ ਚੈਨਲ ਆਪਣਾ?
ਇਹ ਸਿੱਖ ਟਰੈਵਲਰ ਆ ਜੀ, ਸਿੱਖ ਟਰੈਵਲਰ।
ਆਪਣਾ ਇਤਿਹਾਸ ਸੁਣਾ ਸਕਦੇ ਆ?
ਹਾਂਜੀ।
ਇਤਿਹਾਸ ਸੁਣਾ ਸਕਦੇ ਅਸੀਂ?
ਬਿਲਕੁਲ ਸੁਣਾ ਸਕਦੇ ਹੋ ਜੀ। ਕਿੰਨਾ ਕੁ ਲੰਬਾ?
ਹੈਂ?
ਕਿੰਨਾ ਕੁ ਟਾਈਮ ਲਾਉਂਗੇ?
ਟਾਈਮ ਕਿੰਨੇ ਦਾ ਭਾਸ਼ਣ ਦੇਣੇ ਤੇ? ਨਹੀਂ ਹੈਗਾ 2-4 ਮਿੰਟ ਦਾ।
ਲੈ ਲਓ ਕੋਈ ਨਾ।
ਲੈ ਲਈਏ?
ਹੋਰ ਕਰਦੇ, ਵੱਡਾ ਕਰਦਾ, ਕੱਟ ਲਾਉਂਦਾ ਬਾਅਦ ਚੋਂ ਬਾਹਲੀ ਗੱਲ ਹੋ ਗਈ। ਲੈ ਇੱਥੇ ਬਹਿ ਜਾਈਏ ਫਿਰ।
ਬਹਿ ਜਾ, ਬਹਿ ਜਾ।
ਇੱਥੇ ਤੂੰ ਬਹਿ ਜਾ। ਹਾਂਜੀ ਬਾਬਾ ਜੀ, ਦੱਸ ਦਿਓ ਪਹਿਲਾਂ ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ ਕਾ Khalsa, ਸਤਿਗੁਰ ਦੇ ਪਿਆਰੇ ਸਾਧ ਸੰਗਤੋ, ਅਸੀਂ ਰਾਜਸਥਾਨ, ਸ੍ਰੀ ਗੰਗਾਨਗਰ, ਪੁਰਾਣੀ ਆਬਾਦੀ, ਸ਼ਾਮ ਨਗਰ, ਵਾਰਡ ਨੰਬਰ 10, ਸਿਕਲੀਗਰ ਮਹੱਲਾ।
ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ।
ਠੀਕ ਹੈ। ਅਸੀਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਬਾਰੇ ਦੇ ਮਿਸਤਰੀ ਹਾਂ, ਅਸੀਂ ਸ਼ਸਤਰ ਬਣਾਉਂਦੇ ਹਾਂ।
ਠੀਕ ਹੈ।
ਕਿ ਉਹਦੇ ਨਾਲ ਜਿਹੜੇ ਸਾਡੇ ਤੋਂ ਪਹਿਲਾਂ ਜਿਹੜੇ ਮਿਸਤਰੀ ਜਿਹੜੇ ਹੈਗੇ ਸੀ ਨਾ, ਉਹ ਮੁਸਲਮਾਨ ਸੀਗੀ।
ਠੀਕ ਹੈ।
ਉਹ ਸ਼ਸਤਰ ਦਿੰਦੇ ਸੀ ਗੁਰੂ ਮਹਾਰਾਜ ਨੂੰ ਕੱਚੇ ਬਣਾ ਕੇ।
ਅੱਛਾ।
ਕੱਚੇ ਬਣਾ ਕੇ ਦਿੰਦੇ ਸੀ। ਗੁਰੂ ਮਹਾਰਾਜ ਜੰਗ ਖੇਡਣ ਜਾਂਦਾ ਸੀ ਛੇਵੇਂ ਪਾਤਸ਼ਾਹ, ਉਹ ਜੰਗ ਹਾਰ ਕੇ ਆ ਜਾਂਦਾ ਸੀ।
Paytm पर।
ਫਿਰ ਤੇਰੇ ਮੇਰੇ ਵਰਗੇ ਨੂੰ ਪਤਾ ਲੱਗਿਆ ਬਈ ਰਾਜਸਥਾਨ ਦੇ ਵਿੱਚ, ਚਿਤੌੜਗੜ੍ਹ ਦੇ ਵਿੱਚ ਬੰਜਾਰੇ ਰਹਿੰਦੇ ਆ।
प्राप्त हुए।
ਹਾਂਜੀ।
ਪਹਿਲੇ ਸਿਕਲੀਗਰ ਸੀ ਨਾਂ ਸਾਡਾ।
ਹਾਂਜੀ।
ਸਾਡਾ ਨਾਂ ਸੀ ਬੰਜਾਰੇ।
ਬੰਜਾਰੇ।
ਹਾਂ, ਫਿਰ ਆਪਣੇ ਸਿੰਘਾਂ ਨੂੰ ਉਧਰ ਘੱਲਿਆ, ਸਿੰਘਾਂ ਨੂੰ ਘੱਲ ਕੇ ਫਿਰ ਸਾਡਾ ਮੁਖੀਆ ਸੀ ਭਾਈ ਬੱਲੂ ਜੀ।
ਠੀਕ ਆ।
ਹਾਂ, ਉਹਨੂੰ ਸੁਨੇਹਾ ਦਿੱਤਾ ਤਾਂ ਭਾਈ ਬੱਲੂ ਜੀ ਨੇ ਆਖਿਆ, ਅਸੀਂ ਜਾਵਾਂਗੇ, ਗੁਰੂ ਮਹਾਰਾਜ ਦਾ ਆਰਡਰ ਆਇਆ, ਅਸੀਂ ਜਾਵਾਂਗੇ। ਅਸੀਂ ਫਿਰ ਉਧਰ ਆਏ। ਜਿਹੜੇ ਮੁਸਲਮਾਨ ਜਿਹੜੇ ਮਿਸਤਰੀ ਸੀ ਉਹਦੇ, ਉਹ ਕੱਚੇ ਦਿੰਦੇ ਸ਼ਸਤਰ ਬਣਾ ਕੇ, ਤਾਂ ਅਸੀਂ ਪਹਿਲੇ ਉਹਨਾਂ ਦੇ ਕੱਚੇ ਸ਼ਸਤਰਾਂ ਨੂੰ ਵਲ ਵੁਲ ਕੱਢ ਕੇ ਉਹਨਾਂ ਦਾ ਸ਼ਸਤਰਾਂ ਦਾ ਪਾਣੀ ਪੂਣੀ ਲਾ ਕੇ ਪੱਕੇ ਕੀਤੇ। ਫਿਰ ਨਵੇਂ ਸ਼ਸਤਰ ਵੀ ਤਿਆਰ ਕਰਕੇ ਦਿੱਤੇ ਅਸੀਂ। ਤਿਆਰ ਉਹ ਸ਼ਸਤਰ ਜੋ ਤਿਆਰ ਕਰਕੇ ਦਿੱਤੇ, ਜੰਗ ਖੇਡਣ ਗਿਆ ਫਿਰ ਗੁਰੂ ਮਹਾਰਾਜ, ਉਹ ਜੰਗ ਜਿੱਤ ਕੇ ਆਇਆ।
ਠੀਕ ਹੈ ਜੀ।
ਪਹਿਲੀ ਜੰਗ ਜਿੱਤੀ ਸੀ।
ਹਾਂਜੀ।
ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਆਖਿਆ, ਤਾਂ ਤੁਸੀਂ ਸਾਡੇ ਨਾਲ ਹੀ ਰਹੋ।
ਠੀਕ ਹੈ।
ਫਿਰ ਅਸੀਂ ਕੀ ਕੀਤਾ, ਭਾਈ ਬੱਲੂ ਜੀ ਨੇ ਆਖਿਆ ਕਿ ਆਪਾਂ ਗੁਰੂ ਮਹਾਰਾਜ ਨੂੰ ਕੁਝ ਆਪਾਂ ਸ਼ਸਤਰ ਭੇਟਾ ਕਰੀਏ।
ਹਾਂਜੀ।
ਹਾਂ, ਫਿਰ ਮਨ ਦੇ ਵਿੱਚ ਵਿਚਾਰ ਆਇਆ ਕਿ ਆਪਾਂ ਤਲਵਾਰ ਭੇਟਾ ਕਰੀਏ।
ਹਾਂਜੀ।
ਉਹ ਤਲਵਾਰ ਦਾ ਜਿਵੇਂ ਮਿਆਨ ਐਵੇਂ ਕੱਢ ਕੇ ਵੇਖਿਆ ਨਾ, ਉਹ ਸ਼ੀਸ਼ੇ ਵਾਂਗੂ ਸ਼ਕਲ ਦਿਸੀ ਆਪਣੀ।
ਠੀਕ ਹੈ।
ਤੇ ਉਹ ਮੁਸਲਮਾਨ ਜਿਹੜੇ ਮਿਸਤਰੀ ਸੀ ਨਾ, ਉਹ ਗੁਰੂ ਮਹਾਰਾਜ ਕੋਲੋਂ ਵੈਰਾਈਟੀ ਜ਼ਿਆਦਾ ਮੰਗਾਉਂਦੇ ਸੀ। ਕੋਈ ਉਹ ਲੈ, ਉਹ ਲਿਆ, ਉਹ ਲੈ ਕਰਕੇ ਤੇ
ਦੁਖੀ ਕਰ ਦਿੰਦੇ ਸੀ ਇਨਸਾਨ ਨੂੰ ਥੱਲੇ। ਹਾਂ, ਤਾਂ ਗੁਰੂ ਮਹਾਰਾਜ ਨੇ ਪੁੱਛਿਆ, ਸਹੀ ਦੱਸੀ ਨਹੀਂ, ਇਹਦੇ ਵਿੱਚ ਤੁਸੀਂ ਨਹੀਂ ਵੈਰਾਈਟੀ ਕੀ ਵਰਤੀ ਹੈ? ਤਾਂ ਅਸੀਂ ਆਖਿਆ, ਹੱਥ ਜੋੜ ਕੇ ਅਸੀਂ ਆਖਿਆ, ਅਸੀਂ ਕੁਝ ਵੈਰਾਈਟੀ ਨਹੀਂ ਵਰਤੀ, ਅਸੀਂ ਮਿਹਨਤ ਵਰਤੀ, ਅਸੀਂ ਮਿਹਨਤ ਦੀ ਮਿਹਨਤ। ਕਿ ਜਾਓ, ਅੱਜ ਤੋਂ ਨਾਂ ਤੁਹਾਡਾ ਨਾਂ ਹੈਗਾ ਸਿਕਲਗਰ। ਸਾਡਾ ਨਾਂ ਸਿਕਲਗਰ ਵਸਤੇ ਪਏ ਹਾਂ, ਅਸੀਂ ਸਿਕਲੀਗਰ ਬੰਜਾਰੇ ਹਾਂ, ਅਸੀਂ ਰਾਜਪੂਤ ਹਾਂ।
ਠੀਕ ਹੈ।
ਠੀਕ। ਹੱਥ ਜੋੜ ਕੇ ਆਹੀ ਮਿੰਨਤੀ, ਅਸੀਂ ਹਰੇਕ ਪੰਜਾਬ ਦੇ ਮੇਲੇ ਵੀ ਕਰਦੇ ਹਾਂ, ਮਹਾਰਾਸ਼ਟਰ ਦੇ ਮੇਲੇ ਵੀ ਕਰਦੇ ਹਾਂ, ਅਸੀਂ ਹਰੇਕ ਮੇਲੇ ਜਾਂਦੇ ਹਾਂ।
ਠੀਕ ਹੈ।
ਸਾਡਾ ਸ਼ਸਤਰ ਕੋਈ ਮਾੜਾ ਨਹੀਂ ਹੋਊਗਾ।
ਬਿਲਕੁਲ ਜੀ, ਬਿਲਕੁਲ।
ਵਧੀਆ ਹੋਊਗਾ ਸਾਡਾ।
ਦਿਖਾਓ ਬਾਬਾ ਜੀ, ਇੱਕ ਅੱਧਾ ਸ਼ਸਤਰ ਦਿਖਾ ਦਿਓ ਫਿਰ।
ਆਹ ਵੇਖੋ।
ਕੀ ਕਹਿੰਦੇ ਨੇ ਇਹਨੂੰ?
ਇਹ ਪੇਚ ਕਵਚ ਕਹਿੰਦੇ ਆ।
ਪੇਚ ਕਵਚ।
ਇਹ ਬਾਰਾਸਿੰਗਾ ਲੱਗਿਆ ਪਿਆ ਹੈ।
ਠੀਕ ਆ।
ਇਹ ਡਬਲ ਪੀਠ ਹੈ ਇਹਦੀ।
ਅੱਛਾ।
ਆਹ ਵੇਖੋ।
ਤੇ ਕੀ ਰੇਟ ਆ ਬਾਬਾ ਜੀ ਇਹਦਾ?
ਇਹਦਾ 1500 ਰੁਪਏ।
ਠੀਕ ਆ ਜੀ।
ਠੀਕ।
ਤੇ ਇਹ ਸਾਰੇ ਪੇਚ ਕਵਚ ਹੀ ਪਏ ਨੇ ਥੱਲੇ?
ਇਹ ਪੇਚ ਕਵਚ ਹੈ, ਇਹ ਖੰਜਰ ਹੈ।
ਅੱਛਾ, ਇਹ ਖੰਜਰ ਆ।
ਇਹਨੂੰ ਹੀ ਪੇਚ ਕਵਚ ਕਹਿੰਦੇ ਆ।
ਠੀਕ ਹੈ ਜੀ।
ਇਹ ਲੱਕੜ ਦਾ ਮੁੱਠੇ ਦਾ ਹੈ, ਇਹਦਾ 1200 ਰੁਪਏ।
ਅੱਛਾ, 1200 ਰੁਪਏ ਦਾ।
ਇਹ ਨਾਗਣੀ ਹੈ।
ਨਾਗਣੀ ਦਿਖਾਇਓ ਮਾੜਾ ਜਿਹਾ। ਅੱਛਾ, ਠੀਕ ਆ ਜੀ। ਇਹ ਤਾਂ ਬਰਛੇ ਦੇ ਮੂਹਰੇ ਲੱਗਦੀ ਹੋਣੀ ਫਿਰ ਲੱਕੜ ਦੇ।
ਆਹੋ।
ਠੀਕ ਆ ਜੀ।
ਆਹ ਕੁਲਾੜੀ।
ਇਹ ਕੁਲਾੜੀ ਆ ਜੀ।
ਪਰਸੂਰਾਮ ਦਾ।
ਪਰਸੂਰਾਮ ਦਾ, ਠੀਕ ਆ।
ਅਸੀਂ ਆਪ ਹੀ ਤਿਆਰ ਕਰਦੇ ਹਾਂ।
ਅੱਛਾ, ਆਪ ਹੀ ਤਿਆਰ।
ਸਾਡਾ ਐਡਰੈਸ ਹੈ ਸ੍ਰੀ ਗੰਗਾ ਨਗਰ, ਪੁਰਾਣੀ ਆਬਾਦੀ, ਸ਼ਾਮ ਨਗਰ, ਵਾਰਡ ਨੰਬਰ 10। ਮੇਰਾ ਨਾਮ ਹੈਗਾ ਮਾਨ ਸਿੰਘ, ਮੇਰਾ ਪਿਓ ਦਾ ਨਾਮ ਜਥੇਦਾਰ ਸਰਵਣ ਸਿੰਘ। ਮੇਰਾ ਮੋਬਾਈਲ ਨੰਬਰ 78915 36581। ਕਿਸੇ ਵੀਰ ਨੂੰ ਸ਼ਸਤਰ ਦੀ ਲੋੜ ਹੋਵੇ, ਬੇਨਤੀ ਹੈ ਫੋਨ ਮਾਰੀਂ।
ਬਿਲਕੁਲ ਜੀ।
ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਹ, ਇਹ ਬਾਬਾ ਜੀ, ਇਹਨੂੰ ਕੀ ਕਹਿੰਦੇ ਨੇ?
ਸਰਦਾਰ ਸਾਹਿਬ, ਤੁਸੀਂ ਜਾਣੀ ਜਾਣੋ।
ਨਹੀਂ, ਤੁਸੀਂ ਆਪਣੀ ਅਲੱਗ ਭਾਸ਼ਾ 'ਚ ਤਾਂ ਨਹੀਂ ਕੁਝ ਕਹਿੰਦੇ?
ਤੀਰ ਕਮਾਨ।
ਤੀਰ ਕਮਾਨ ਹੀ ਕਹਿੰਦੇ ਨੇ। ਠੀਕ ਹੈ ਜੀ, ਠੀਕ ਹੈ। ਇਹ ਲੋਹੇ ਦੀ ਧਾਰ।